ਅਜਿਹੀਆਂ ਵਿੱਚ ਇੱਕ ਪ੍ਰੈਸ ਵਾਰਤਾ ਕੀਤੀ ਗਈ ਜਿਸ ਦੇ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਦੱਸਿਆ ਗਿਆ ਕਿ ਓਪਨ 뮤직 ਕੰਪਨੀ ਵੱਲੋਂ ਗੋਤੀ ਸੁਰੀਲੀ ਗਾਇਕਾ ਗੀਤ चौहान ਜਿਹਦੇ ਦੋ ਗੀਤ ਰਿਲੀਜ਼ ਕੀਤੇ ਗਏ ਹਨ ਜਿਨ੍ਹਾਂ ਦਾ ਨਾਮ ਹੈ ਤੇਰੇ ਕੋਲੋਂ ਵੱਖ ਹੋਵਾ ਯਾਰਾ ਅਤੇ ਚੇਤੇ ਕਰ ਸੋਹਣੇ ਯਾਰਾਂ ਨੂੰ ਅੱਜ ਓਪਨ 뮤직 ਕੰਪਨੀ ਵੱਲੋਂ ਬਹੁਤ ਹੀ ਸੁਰੀਲੀ ਗਾਇਕਾ ਗੀਤ चौहान ਜੀ ਦੇ ਦੋ ਗੀਤ ਰਿਲੀਜ਼ ਕੀਤੇ ਗਏ ਇੱਕ ਦਾ ਨਾਮ ਹੈ ਚੇਤੇ ਕਰ ਚਿੰਨ ਚੇਤੇ ਕਰ ਸੋਹਣੇ ਯਾਰਾਂ ਨੂੰ ਤੇਰੇ ਕੋਲ ਵਕ ਤੇਰੇ ਕੋਲ ਵਕ ਚੇਤੇ ਕਰ ਸੋਹਣਾ ਯਾਰ ਤੇ ਤੇਰੇ ਕੋਲ ਵਕ ਦੋਗੇ ਰੀਲਿਸ ਕੀਤੇ ਗਏ ਉਹਨਾਂ ਨੇ ਆਵਾਜ਼ ਵਿੱਚ ਸੁਣਿਆ ਜੀ ਬਹੁਤ ਅੱਛੇ ਗਾਣੇ ਨੇ ਬਹੁਤ ਹੀ ਅੱਛੀ ਆਵਾਜ਼ ਵਿੱਚ ਇਹਨਾਂ ਨੇ ਜਿਹੜੇ ਗਾਣੇ ਬਾਕੂਬੀ ਨਵਾਏ ਨੇ ਪਰ ਮੇਰੇ ਵੱਲੋਂ ਸਾਰੇ ਸਰੋਤਨ ਪਰ ਜੋ ਅਪੀਲ ਹੈ ਕਿ ਇਹਨਾਂ ਗਾਣਿਆਂ ਨੂੰ ਵਾਤ ਤੋਂ ਵਾਤ ਸ਼ੇਅਰ ਕਰਨਾ ਵਾਤ ਤੋਂ ਲਾਈਕ ਕਰਨਾ ਤੇ ਵਾਤ ਤੋਂ ਸਪੋਰਟ ਕਰਨਾ ਇੱਕ ਵਾਰ ਫੇਰ ਮੇਰੇ ਵੱਲੋਂ ਉਪਲ 뮤직 ਕੰਪਨੀ ਸਾਰੇ ਜਿੰਨੇ ਪ੍ਰਬੰਧਕ ਨੇ ਸੋਨੀ ਸਾਹਿਬ ਇਧਰ ਮਿਊਜ਼ਿਕ ਡਾਇਰੈਕਟਰ ਬੈਠੇ ਨੇ ਸਾਡੇ ਤੇ ਪਰ ਸਾਡੇ ਗੀਤ ਗੀਤ चौहान ਜੀ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਵਾਹਿਗੁਰੂ ਕੀ ਅਰਦਾਸ ਕਰਦੇ ਆ ਕਿ ਆਪਣੀ ਲਾਈਫ ਦੇ ਵਿੱਚ ਖੂਬ ਤਰੱਕੀ ਕਰੇ ਖੁਸ਼ੇਮਾਨ ਹੋਵੇ ਔਰ ਥੈਂਕ ਯੂ ਦੋ ਗੀਤ ਨੇ ਪੰਜਾਬੀ ਜੇ ਮੈਂ ਤੇਰੇ ਕੋਲੋਂ ਵਾਖੂਆ ਯਾਰਾ ਚੇਤੇ ਕਰ ਸੋਣੀ ਯਾਰ ਨੂੰ ਦੋਨੇ ਸਾਈਡ ਵੀ ਨੇ ਤੇ ਥੋੜੇ ਸੂਫੀ ਟੱਚ ਵੀ ਇੱਕ ਇੱਕ ਗੀਤ ਚ ਸੂਫੀ ਟੱਚ ਵੀ ਲੱਗਦਾ ਹੈ ਤੇ ਇਸ ਦੋਨੇ ਗੀਤ ਮੇਰੇ ਆਪਣੇ ਲਿਖੇ ਹੋਏ ਨੇ ਹਾਂਜੀ ਮਰ ਟਾਈਮ ਹੋ ਗਿਆ ਮੈਨੂੰ 4 ਸਾਲ ਹੋ ਗਏ ਨੇ ਮੈਨੂੰ ਸਿੱਖਦੇ ਨੂੰ ਅਕੈਡਮੀ ਵਿੱਚ ਬਿੰਨੀ ਸਰ ਬਿੰਨੀ ਹੰਸ ਦੀ ਅਕੈਡਮੀ ਵਿੱਚ ਉਹਨਾਂ ਦੇ ਦੁਆਰਾ ਮਤਲਬ ਕਿ 4 ਸਾਲ ਹੋ ਗਏ ਨੇ ਮੈਨੂੰ ਰਿਆਜ਼ ਕਰਦੀ ਨੂੰ ਤੇ 5 ਸਾਲ ਹੋ ਗਏ ਨੇ ਮੈਨੂੰ ਲਿਖਦੀ ਨੂੰ ਹਾਂਜੀ ਨਹੀਂ ਸਰ ਉਸ ਤੋਂ ਪਹਿਲਾਂ ਮੇਰਾ ਕੋਈ Song ਨਹੀਂ ਆਇਆ ਹਾਂਜੀ ਕੋਈ ਗੀਤ ਨਹੀਂ ਆਇਆ ਆ ਫਰਸਟ ਐਲਬਮ ਹੈ ਜੀ ਵੈ ਗੁਰਜੀ ਕਾ ਕਾਲਸਾ ਵੈ ਗੁਰਜੀ ਕੀ ਕਹਾਣੀ ਸੋ ਅੱਜ ਬੜਾ ਖੁਸ਼ੀ ਦਾ ਦਿਨ ਹੈ ਜਿਹੜੀ ਮੇਰੀ ਸ਼ੇਰ ਦੇ ਗੀਤ ਚੋਹਾਰ ਇਹਨੇ ਬਹੁਤ ਅਨਤਕ ਮਿਹਨਤ ਕੀਤੀ ਹੈ 3-4 ਸਾਲ ਤੋਂ ਮੇਰੇ ਕੋਲ ਸਿਕ ਰਹੇ ਸੀ ਅਜ ਉਹਨਾਂ ਦੇ ਦੋ ਸਿੰਗਲ ਟਰੈਕ ਰਿਲੀਜ਼ ਹੋਏ ਆ ਸਾਡੇ ਵੱਡੇ ਭਰਾ ਜਨਾਬ ਕੁਲਵਿੰਦਰ ਸਿੰਘ ਉਪਲ ਉਪਲ میوزਿਕ ਕੰਪਨੀ ਚੋਂ ਉਹਨਾਂ ਨੇ ਵੀ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਤੇ ਕੁੜੀ ਦੀ ਵੀ ਬਹੁਤ ਮਿਹਨਤ ਹੈ ਤੇ ਸਾਡੇ ਵੱਡੇ ਭਾਈ ਜੀ ਜਨਾਬ ਜਸਵੰਤ ਸੰਦੀਲਾ ਜੀ ਮੇਰੇ ਵੱਡੇ ਭਰਾ ਰਣਜੀਤ ਮਨੀ ਜੀ ਦਲੇਰ ਪੰਜਾਬੀ ਜੀ ਸਾਡੀ ਕੰਪਨੀ ਦੇ ਮੈਨੇਜਰ ਸੋਨੀ ਭਾਜੀ ਰਬ ਜੀ ਔਰ ਸਤਨਕੀਲਾ ਜੀ ਸਾਡੇ ਉਸਤਾਦ ਜੀ ਪ੍ਰਵਾਨਾ ਸਾਹਿਬ ਹੋਰ ਸਾਰੇ ਆਇਆ ਨੂੰ ਜੀ ਆਇਆਂ ਕਹਨਾ ਬਸ ਤੁਸੀਂ ਇੰਨੇ ਪਿਆਰ ਦਾ ਕਿਦਾਂ ਸੋਹਰੇ ਆਜਾ ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਇੰਨੀ ਖੁਸ਼ੀ ਹੈ ਮੈਂ ਕਹਿੰਦਾ ਵੀ ਮੁੰਡਾ ਵਿਆਹ ਜੀ ਨਹੀਂ ਖੁਸ਼ੀ ਹੈ ਜੀ ਅੱਜ ਤੇ ਮੇਰੀ ਬੇਟੀ ਦੇ ਇਹ ਦੋ ਗੀਤ ਰਿਲੀਜ਼ ਹੋਏ ਅੱਜ ਬਹੁਤ ਖੁਸ਼ੀ ਦਾ ਦਿਨ ਹੈ ਜੀ ਗੀਤ चौहान ਜੀ ਬੜੇ ਅੱਛੇ ਕਲਾਕਾਰ ਨੇ ਉਹਨਾਂ ਦੇ ਪਹਿਲੇ ਦੋ ਗਾਣੇ ਦੋ ਗੀਤ ਰਿਲੀਜ਼ ਹੋਏ ਅੱਜ ਉਪਰ ਰਿਕਾਰਡ ਮਿਊਜ਼ਿਕ ਦੇ ਚੋਂ ਸੋਨੇ ਜੀ ਉਹਨਾਂ ਨੇ ਇਹ ਇਹਨਾਂ ਸਾਰੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ ਉਸ ਕਲਾਕਾਰ ਨੇ ਬਹੁਤ ਸਾਰੀ ਮਿਹਨਤ ਕੀਤੀ ਹੈ ਕਿਉਂਕਿ ਜਦੋਂ ਮਿਹਨਤ ਹੁੰਦੀ ਬੰਦੇ ਦੀ ਜੂਰ ਸਫਸੇ ਵੀ ਉਦੋਂ ਮਿਹਨਤ ਦੇ ਨਾਲ ਹੀ ਮਿਲਦੀ ਹੈ ਕਿਉਂਕਿ ਮੈਂ ਮਿਹਨਤ ਹੁੰਦੀ ਦੇਖੀ ਹੈ ਕਿ ਬਿੰਨੀ ਮੇਰਾ ਛੋਟਾ ਭਰਾ ਹੈ ਮੇਰੀ ਅਕਸਰ ਹੋਣੀ ਜਾਣੀ ਆ ਜਦੋਂ ਮੈਂ ਜਾਂਦਾ ਹੁੰਦਾ ਸੀ ਕਿ ਕਦੇ ਵੀ ਮੈਂ ਰੈਸਲ ਵਾਸਤੇ ਜਾਂਦਾ ਸੀ ਤੇ ਬਿੰਨੀ ਕਹਿੰਦਾ ਸੀ ਬੇਟੀ ਆਈ ਹੋਈ ਆ ਤੁਸੀਂ ਇੱਥੇ ਟਟਾ ਟਹਿਲੋ ਇਸ ਕਰਕੇ ਮੈਨੂੰ ਮੈਂ ਇਹਨਾਂ ਦੀ ਮਿਹਨਤ ਹੁੰਦੀ ਦੇਖੀ ਹੈ ਦੇਸ਼ ਕਰਕੇ ਮੈਨੂੰ ਉਮੀਦ ਹੈ ਪੀ ਬੱਚੀ ਜਰੂਰ ਸਕਸੈਸ ਹੋਗੀ ਜਰੂਰ ਨਾਲ ਤੁਹਾਡੇ ਅਰਗੇ ਸਾਰੇ ਭਰਾਵਾਂ ਦੇ ਅਸ਼ੀਰਵਾਦ ਹੋਏ ਕਿਉਂਕਿ ਅਸ਼ੀਰਵਾਦ ਜਿਹੜਾ ਉਹ ਸਭ ਤੋਂ ਬਹੁਤ ਵੱਡਾ ਫੈਕਟਰ ਹੈ ਜੇ ਕਿਵੇਂ ਜਿਹੜੀਆਂ ਹੁੰਦੀਆਂ ਨੇ ਦੁਆਵਾਂ ਜਿਹੜੀਆਂ ਹੁੰਦੀਆਂ ਨੇ ਉਹ ਕਾਮਯਾਬੀ 'ਚ ਬਹੁਤ ਵੱਡਾ ਉਹਨਾਂ ਦਾ ਹੱਥ ਹੁੰਦਾ ਜਿਹਨੂੰ ਸਾਰੇ ਕਲਾਕਾਰ ਦਿਲੋਂ ਆ ਕੇ ਮਾਰੇ ਬੁਰੇ ਅਰਦਾਸ ਕਰਨ ਉਹ ਅਸ਼ੀਰਵਾਦ ਦੇਣ ਤੇ ਜਰੂਰ ਇਹ ਸਕਸੈਸ ਹੁੰਦੀ ਆ ਤੇ ਸਾਨੂੰ ਉਮੀਦ ਹੈ ਪੀ ਬੱਚੀ ਪਰਮਾਤਮਾ ਇਹ ਤੇ ਕਿਰਪਾ ਕਰੋਗੇ ਤੇ ਜਰੂਰ ਸਕਸੈਸ ਹੋਗੀ ਪੰਜਾਬ 'ਚ ਨਵਾਂ ਪੈਦਾ ਕਰੋਗੇ ਆਪਣਾ ਜਿਵੇਂ ਤੁਸੀਂ ਦੋ ਬੋਲ ਉਹਨਾਂ ਦੇ ਸੁਨੇਹਾ ਗਾਣੇ ਦੇ ਕਿ ਕਿਸ ਤਰ੍ਹਾਂ ਦਾ ਗਾਣਾ ਹੈ ਮੈਨੂੰ ਬਹੁਤ ਚੰਗਾ ਲੱਗਿਆ ਕਿਉਂਕਿ ਜਿਹੜਾ ਹੁੰਦਾ ਨਾ ਜਿਹੜਾ ਕਲਾਕਾਰ ਆ ਉਹਦੇ ਇੱਕ ਲੱਭਸ ਤੋਂ ਪਤਾ ਲੱਗ ਜਾਂਦਾ ਵੀ ਉਹਨੂੰ ਕਿੰਨਾ ਉਹਦੇ ਪੋਟੈਂਸ਼ੀਅਲ ਕਿੰਨਾ ਹੈ ਉਹ ਕਿੰਨੇ ਕੁ ਟੈਲੈਂਟਡ ਆ ਕਿੰਨਾ ਕੋਚ ਹੁਨਰ ਆ ਉਹ ਲੋਕ ਜਿਵੇਂ ਜਿਹੜਾ ਬੰਦਾ ਕਹਿੰਦੇ ਕਲਾਕਾਰ ਜਿਹਨੂੰ ਹੈਲੋ ਕਹਿੰਦਾ ਨਾ ਉਦੋਂ ਬੰਦਾ ਦੇਖ ਦੇਵੇ ਤਾਂ ਕਿੰਨਾ ਕੁ ਰਿਆਜ਼ ਹੋਇਆ ਇਹ ਕਿੰਨਾ ਕੁ ਸਿੱਖਿਆ ਹੋਇਆ ਤੇ ਉਹਦੀ ਆਵਾਜ਼ ਤੋਂ ਉਹਦੀ ਗੱਲ ਤੋਂ ਪਤਾ ਲੱਗਦਾ ਵੀ ਉਹ ਸਿੱਖੀ ਹੋਈ ਆ ਉਹਨੇ ਮਿਹਨਤ ਕੀਤੀ ਹੋਈ ਆ ਕਿ ਕਈ ਅਨਾੜੀ ਕਲਾਕਾਰ ਹੁੰਦੇ ਆ ਮੈਂ ਇੱਕ ਛੋਟੀ ਜਿਹੀ ਗੱਲ ਸੁਣਾਉਣਾ ਪਿਛੇ ਬਾਉ ਸਿੰਘ ਮਾਨ ਸਾਡੇ ਸਭ ਲਾਇਨ ਦੇ ਸਾਹਿਬ ਤੋਂ ਵੱਡੇ ਗੀਤਕਾਰ ਨੇ ਸਾਡੇ ਉਸਤਾਦ ਅਸਮਾਨ ਨੇ ਵੱਡੇ ਭਰਾ ਤੋਂ ਉਸਮਾਨ ਨੇ ਉਹਨਾਂ ਕੋਈ ਬੰਦਾ ਪਿੱਛੇ ਜਾ ਆਇਆ ਕਿਉਂਕਿ ਮਾਨ ਸਾਹਿਬ ਦੇ ਗੀਤ ਸ਼ਦੀਕ ਸਾਹਿਬ ਨੇ ਸਾਰੀ ਜ਼ਿੰਦਗੀ ਗਾਏ ਹਰ ਕਲਾਕਾਰ ਪੰਜਾਬ ਦੇ ਨੇ ਵੱਡੇ ਵੱਡੇ ਗਾਏ ਆ ਤੇ ਇੱਕ ਮਿੰਟ ਇੱਕ ਸੈਕਿੰਡ ਦੀ ਤੇ ਮਾਨ ਸਾਹਿਬ ਕਹਿੰਦੇ ਮੇਰੇ ਕੋ ਨਵੇਂ ਮੁੰਡੇ ਗੱਡੀਆਂ ਤੇ ਆ ਕੇ ਤਿੰਨ ਚਾਰ ਜਣੇ ਇੱਕ ਬੰਦਾ ਜਾਣਦਾ ਸੀ ਵੱਡੀਆਂ ਡਰਾਈਵਰ ਗੱਡੀਆਂ ਉਹਨਾਂ ਕੋ ਕਿਸ ਸਾਥ ਜਣੇ ਆਗੇ ਕਹਿੰਦੇ ਸਾਡਾ ਮਿੱਤਰ ਗਾਉਂਦਾ ਇਹਦੇ ਵਾਸਤੇ ਗੀਤ ਲਿਖ ਦੋ ਇੱਕ ਐਸਾ ਗੀਤ ਲਿਖੋ ਵੀ ਇਹਦੇ ਪੈਰ ਲੱਗ ਜਾਣ ਮਾਨ ਸਾਹਿਬ ਕਹਿੰਦੇ ਵੀ ਬੜੀ ਖੁਸ਼ੀ ਦੀ ਗੱਲ ਹੈ ਜਦੋਂ ਆਏ ਤੈਨੂੰ ਮੈਨੂੰ ਸੁਣਾ ਤਾ ਦਿਓ ਕਿਹੋ ਜਿਹਾ ਹੈ ਨੌ ਦਾ ਜਦੋਂ ਮੈਂ ਉਹਨੂੰ ਗੀਤ ਸੁਣਿਆ ਮੈਂ ਕਹਾਂ ਇਹਦੇ ਪੈਰ ਲੱਗਣ ਲੱਗੜੇ ਮੇਰੇ ਪੈਰ ਪਟ ਦੂਗਾ ਕਿਉਂਕਿ ਇੱਕ ਲੈ ਤੋ ਪਤਾ ਲੱਗ ਜਾਂਦਾ ਇਹ ਬੰਦੀ ਕਿੰਨੀ ਵੱਡੇ ਛੱਲੇ ਆ ਬਿਲਕੁਲ ਇਸ ਕਰਕੇ ਅਸੀਂ ਜੋ ਸੁਣਿਆ ਉਹ ਵਾਕਿਆ ਉਹਦੇ ਪੈਰ ਲੱਗ ਜਾਣੇ ਆ ਕੋਈ ਇੱਕ ਗਾਰੰਟੀ ਆ ਪੀਓ ਜ਼ਰੂਰ ਕਾਮਯਾਬ ਹੋ ਗਈ ਬਾਕੀ ਬਾਕੀ ਪਰਮਾਤਮਾ ਦਾ ਹੱਥ ਹੈ ਹੁੰਦਾ ਵਾ ਤੇ ਮਾਲੀ ਦਾ ਕੰਮ ਪਾਣੀ ਪਾਣੀ ਦਾ ਪਰ ਪਰ ਮਸ ਕਰਾਵਾਵੇ ਮਾਲਕ ਦਾ ਕੰਮ ਫੁੱਲ ਫੁੱਲ ਲਾਉਣ ਲਾਵੇ ਜਨ ਲਾਵੇ ਪਰ ਮਾਲਕੀ ਸਾਰੀ ਦੁਆ ਸਾਰਿਆਂ ਦੀ ਮਾਲਕੀ ਨੂੰ ਬੱਚੀ ਨੂੰ ਕਾਮਯਾਬ ਕਰੇ ਬਹੁਤ ਬਹੁਤ ਸ਼ੁਕਰੀਆ